ਹੁਸ਼ਿਆਰਪੁਰ ਵਿੱਚ ਹੋਈ ਘਟਨਾ ਤੋਂ ਬਾਅਦ ਪੰਜਾਬ ਦਾ ਮਾਹੌਲ ਪੰਜਾਬੀਆਂ ਅਤੇ ਪ੍ਰਵਾਸੀਆਂ ਨੂੰ ਲੈ ਕੇ ਭਖਿਆ ਹੋਇਆ ਹੈ। ਇਸ ਨੂੰ ਲੈ ਕੇ ਮੋਹਾਲੀ ਦੇ ਪਿੰਡ ਸੁਹਾਣਾ ਵਿਖੇ ਪੰਜਾਬੀਆਂ ਅਤੇ ਪ੍ਰਵਾਸੀਆਂ ਨਾਲ ਗੱਲਬਾਤ ਕੀਤੀ ਗਈ। ਸਮਾਜ ਸੇਵੀ ਪਰਮਿੰਦਰ ਸਿੰਘ ਸੁਹਾਣਾ ਨੇ ਕਿਹਾ ਕਿ ਅਗਰ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈ ਤਾਂ ਕਾਨੂੰਨ ਮੁਤਾਬਿਕ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਰੇ ਪ੍ਰਵਾਸੀਆਂ ਨੂੰ ਟਾਰਗੇਟ ਕਰਨਾ ਠੀਕ ਨਹੀਂ।
ਦੇਖੋ, ਮੈਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ, ਨਿੱਜੀ ਤੌਰ ਤੇ ਅਸੀਂ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ। ਦੇਖੋ, ਅੱਜ ਸਾਡੇ ਵੀ ਭਰਾ ਬਿਹਾਰ 'ਚ ਜਾ ਕੇ ਕਾਰੋਬਾਰ ਕਰ ਰਹੇ ਹੈ, ਯੂਪੀ 'ਚ ਕਰ ਰਹੇ ਹੈ। ਜੇ ਇੱਧਰ ਕੰਮ ਕਰਨ ਆ ਗਏ, ਕੋਈ ਗੱਲ ਨਹੀਂ, ਪਰ ਇਹਨਾਂ ਦੀ ਇੱਕ ਵੈਰੀਫਿਕੇਸ਼ਨ ਹੋਣੀ, ਇਹਨਾਂ ਦਾ ਇੱਕ ਸਟੇਟ ਕੰਟਰੋਲ ਰੂਮ ਪੰਜਾਬ ਦੇ ਵਿੱਚ ਬਣਾਉਣਾ, ਇਹ ਸਰਕਾਰਾਂ ਦਾ ਕੰਮ ਹੈ। ਜਦੋਂ ਪਹਿਲਾਂ ਇੱਥੇ ਕਤਲ ਹੋਇਆ ਕੁੰਬੜੇ ਦੇ ਵਿੱਚ, ਉਸ ਸਮੇਂ ਵੀ ਅਸੀਂ ਸਰਕਾਰ ਨੂੰ ਮੰਗ ਕੀਤੀ ਸੀਗੀ ਕਿ ਇੱਕ ਕੰਟਰੋਲ ਰੂਮ ਬਣਾਓ ਇੱਕ, ਜਿਹਦੇ 'ਚ ਇਹਨਾਂ ਦੀ, ਜਿਹੜਾ ਪ੍ਰਵਾਸੀ ਮੰਨ ਲਓ ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ, ਰਾਜਸਥਾਨ ਤੋਂ ਆਇਆ, ਉਹ ਜਦੋਂ ਇਸ ਸਟੇਟ ਦੇ ਵਿੱਚ ਐਂਟਰ ਹੋਇਆ, ਉਹਦਾ ਨਾਲ ਦੀ ਨਾਲ ਵੈਰੀਫਿਕੇਸ਼ਨ ਹੋਵੇ, ਕਿੱਥੋਂ ਦਾ ਰਹਿਣ ਵਾਲਾ, ਕੀ ਉਹਦਾ ਆਧਾਰ ਕਾਰਡ ਨੰਬਰ ਹੈ, ਕਿੱਥੋਂ, ਕਿਹੜੇ ਪਿੰਡ ਤੋਂ, ਕੀ ਕਾਰੋਬਾਰ ਕਰਦਾ, ਉੱਥੇ ਕੀ ਕੰਮ ਕਰਕੇ ਆਇਆ, ਇੱਥੇ ਲੇਬਰ ਕਰਨ ਲਈ ਆਇਆ ਜਾਂ ਖੜਮਾਸੀਆਂ ਕਰਨ ਲਈ ਆਇਆ। ਸੋ ਜੇ ਕੋਈ ਪੰਜਾਬ 'ਚ ਕੰਮ ਕਰਨ ਚਾਹੁੰਦਾ ਤਾਂ ਉਹਨੂੰ welcome ਹੈ, ਪਰ ਜੇ ਕੋਈ ਇੱਥੇ ਆ ਕੇ ਬਦਮਾਸ਼ੀ ਕਰੇ, ਖੜਮਾਸੀਆਂ ਕਰੇ, ਲੜਾਈ ਕਰੇ, ਝਗੜੇ ਕਰੇ, ਪੰਜਾਬ ਕਦਾਚਿਤ ਬਰਦਾਸ਼ਤ ਨਹੀਂ ਕਰੂਗਾ ਕਿ ਉਹ ਇੱਥੇ ਆ ਕੇ ਬਦਮਾਸ਼ੀਆਂ ਕਰਨ।
ਸਰ, ਲਗਾਤਾਰ ਇੱਕ ਇਹ ਵੀ ਗੱਲ ਹੈ ਕਿ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਗੱਲ ਕਹੀ ਜਾ ਰਹੀ ਕਿ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਹੈ ਹਰੇਕ ਵਿਅਕਤੀ ਦੀ। ਕੋਈ ਵੀ ਕਿਰਾਏਦਾਰ ਰੱਖਣਾ ਹੈ, ਕੁਝ ਵੀ ਰੱਖਣਾ, ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ।
ਦੇਖੋ ਜੀ, ਉਹ ਵੈਰੀਫਿਕੇਸ਼ਨ ਅੱਜ ਫਾਰਮ ਭਰ ਕੇ ਅਸੀਂ ਥਾਣੇ ਦੇ ਆਉਂਦੇ ਹਾਂ, ਉਹ ਥਾਣੇ ਹੀ ਪਿਆ ਰਹਿੰਦਾ, ਉਹ ਅੱਗੇ ਜਾਂਦਾ ਹੀ ਨਹੀਂ। ਸੋ ਇਸ ਲਈ ਇੱਕ ਹੌਟਲਾਈਨ ਤੇ ਚਾਹੀਦਾ ਵੀ ਜਿਹਦਾ ਰਿਜ਼ਲਟ 2 ਦਿਨਾਂ ਚ ਆ ਜਾਵੇ, ਉਹ ਇੱਕ ਬਣ ਜਾਵੇ ਵੀ ਹਾਂ, ਜਦੋਂ ਬੰਦਾ ਆਇਆ ਫੌਰੀ ਤੌਰ ਤੇ ਉੱਥੇ ਜਾ ਕੇ ਆਪਣੇ ਆਪ ਜਾਵੇ ਤੇ ਆਪਣੀ ਵੈਰੀਫਿਕੇਸ਼ਨ ਕਰਾਵੇ, ਠੀਕ ਹੈ ਨਾ? ਇਹ ਜ਼ਰੂਰੀ ਹੈ, ਜਿਹਨੇ ਇੱਕ ਬਣਾ ਦੇਣਾ ਚਾਹੀਦਾ ਕਿ ਇੰਨੇ ਦਿਨਾਂ ਤੋਂ ਬਾਅਦ ਜੇ ਕੋਈ ਰਹਿ ਰਿਹਾ ਤਾਂ ਉਹਦਾ ਜਾ ਕੇ, ਖਾਸ ਕਰ ਲੁਧਿਆਣਾ, ਜਲੰਧਰ, ਮੋਹਾਲੀ, ਵੱਡੇ ਸ਼ਹਿਰ ਜਿੱਥੇ ਜ਼ਿਆਦਾ ਪ੍ਰਵਾਸੀ ਬਹੁਤ ਆ ਤੇ ਇਹਨਾਂ ਸ਼ਹਿਰਾਂ ਦੇ ਵਿੱਚ ਹੀ ਹੈ ਜ਼ਿਆਦਾ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ, ਜਿਹੜੀ ਕੰਟਰੋਲ ਰੂਮ ਹੈ, ਉਹ ਅਲੱਗ ਬਣਨਾ ਚਾਹੀਦਾ। ਥਾਣੇ 'ਚ ਵੈਰੀਫਿਕੇਸ਼ਨ ਨਹੀਂ ਹੋ ਸਕਦੀ ਇਹਨਾਂ ਦੀ, ਕਿਉਂਕਿ ਪਹਿਲਾਂ ਹੀ ਸਟਾਫ ਬਹੁਤ ਘੱਟ ਹੈ, ਉਹਨਾਂ ਕੋਲ ਇੰਨਾ ਅਮਲਾ ਫੈਲਾ ਨਹੀਂ ਹੈਗਾ। ਜੇ ਇੱਕ ਅਲੱਗ ਕੰਟਰੋਲ ਰੂਮ ਬਣ ਜੂ, ਬੰਦੇ ਨੂੰ ਪਤਾ ਹੋਊਗਾ ਵੀ ਯਾਰ ਬਾਹਰਲੀ ਸਟੇਟ ਤੋਂ ਬੰਦਾ ਆਇਆ, ਮੈਂ ਉਹ ਫਲਾਣੇ ਜਗ੍ਹਾ ਜਾ ਕੇ ਮੈਂ ਆਪਣੀ ਵੈਰੀਫਿਕੇਸ਼ਨ ਦਰਜ ਕਰਾ ਕੇ ਆਉਂਗੀ।
ਸਰ, ਜਿਸ ਤਰੀਕੇ ਦੀ ਕਾਰਵਾਈ ਹੁਣ ਚੱਲਦੀ ਪਈ ਹੈ, ਜਿਵੇਂ ਕੁਰਾਲੀ 'ਚ ਕੱਲ੍ਹ ਕੀਤਾ ਗਿਆ, ਕਾਰਵਾਈ ਕੀਤੀ ਗਈ ਨਿਹੰਗ ਜਥੇਬੰਦੀਆਂ ਵੱਲੋਂ, ਜਿਹੜੀਆਂ ਪ੍ਰਵਾਸੀ ਦੁਕਾਨਾਂ ਸੀ ਉਹ ਹਟਾਈਆਂ ਗਈਆਂ, ਜ਼ੀਰਕਪੁਰ ਦੇ ਵਿੱਚ ਕੀਤੀ ਗਈ, ਉਹਦੇ ਬਾਅਦ ਲਗਾਤਾਰ ਕਾਰਵਾਈ ਚੱਲਦੀ। ਕੱਲ੍ਹ ਇੱਕ ਕੇਸਗੜ੍ਹ ਸਾਹਿਬ ਗੁਰਦੁਆਰੇ ਦੇ ਬਾਹਰ ਵੀ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਹੈ। ਇਹਨੂੰ ਆਪਾਂ ਕਿਸ
ਦੇਖੋ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਆਪਣੇ ਭਰਾਵਾਂ ਨੂੰ, ਕਿਉਂਕਿ ਸਾਡੇ ਭਰਾ ਹੈ, ਠੀਕ ਹੈ, ਸਾਡੇ ਨਾਲ ਧੱਕਾ ਹੋਇਆ, ਸਾਡੇ ਬੱਚੇ ਦੀ ਮੌਤ ਹੋ ਗਈ, ਪਰ ਆਪਾਂ ਨੂੰ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ ਚਾਹੀਦਾ। ਹਾਂ, ਲਾਅ ਐਂਡ ਆਰਡਰ ਦੇ ਹਰੇਕ ਤਰ੍ਹਾਂ ਦੇ ਕਾਨੂੰਨੀ ਕਾਰਵਾਈ ਕਰਨ ਦੇ ਕਈ ਤਰੀਕੇ ਹੈ। ਸਭ ਤੋਂ ਪਹਿਲਾਂ ਚੈੱਕ ਕਰੋ ਵੀ ਉਹ ਕਿਸ ਰੂਪ 'ਚ ਇੱਥੇ ਰਹਿ ਰਹੇ ਨੇ।
ਕਿਸ ਰੂਪ 'ਚ ਉਹ ਕੰਮ ਕਰ ਰਹੇ ਹੈ, ਕੀ ਕੰਮ ਕਰ ਰਹੇ ਹੈ ਇੱਥੇ। 5% ਲੋਕ ਮੈਂ ਮੰਨ ਗਿਆ ਵੀ ਇੱਥੇ ਕ੍ਰਿਮੀਨਲ ਰਿਕਾਰਡ ਨਾਲ ਰਹਿ ਰਹੇ ਹੈ, ਉਹ ਗਲਤ ਕੰਮ ਕਰ ਰਹੇ ਹੈ। ਜੇ ਅੱਜ ਪੰਜਾਬ 'ਚ ਨਸ਼ਾ ਵਧਿਆ ਤਾਂ ਵੀ ਇਹਨਾਂ ਲੋਕਾਂ ਨੇ ਵਧਾਇਆ ਇੱਥੇ ਆ ਕੇ ਬਾਹਰ। ਤੇ ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਈ ਹੈ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਸੋ ਇਸ ਕਰਕੇ ਇਹ ਹੈ ਵੀ ਪੰਜੋਂ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ, ਹਰੇਕ ਉਂਗਲ 'ਚ ਜਦੋਂ ਫਰਕ ਹੈ ਤਾਂ ਹਰੇਕ ਬੰਦੇ 'ਚ ਬੰਦੇ 'ਚ ਵੀ ਫਰਕ ਹੈ। ਸੋ ਇਸ ਕਰਕੇ ਇਹੀ ਹੈ ਸਰਕਾਰ ਤੋਂ ਮੰਗ ਕਿ ਸਰਕਾਰ ਫੌਰੀ ਤੌਰ ਤੇ ਹਰਕਤ 'ਚ ਆਵੇ ਔਰ ਕੱਲੇ ਕੱਲੇ ਬੰਦੇ ਦੀ ਵੈਰੀਫਿਕੇਸ਼ਨ ਕਰਾਵੇ, ਠੀਕ ਹੈ ਨਾ? ਹਾਂ, ਜਿਹੜੇ ਹੁਣ ਕਈ ਵੋਟ ਇੱਥੇ ਵੀ ਬਣੀ ਹੋਈ ਹੈ, ਬਿਹਾਰ ਵੀ ਬਣੀ ਹੋਈ ਹੈ, ਆਧਾਰ ਕਾਰਡ ਇੱਥੇ ਵੀ ਬਣਾਈ ਬੈਠੇ ਹੋ, ਬਿਹਾਰ ਵੀ ਬਣਾਈ ਬੈਠੇ ਹੋ, ਉਹ ਇੱਕ ਜਗ੍ਹਾ ਹੋਣਾ ਚਾਹੀਦਾ। ਸੋ ਇਹ ਕਈ ਕਈ ਜਿਹੜੀਆਂ ਖਾਮੀਆਂ ਸਰਕਾਰ ਲੈਵਲ ਤੇ ਹੀ ਦੂਰ ਹੋ ਸਕਦੀਆਂ। ਹਾਂ, ਜਿਹੜੇ ਅਸੀਂ ਜ਼ਿੰਮੇਵਾਰ ਸੱਜਣ ਹੈ ਪਿੰਡਾਂ ਦੇ, ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ ਤੇ ਸਰਕਾਰ ਦਾ, ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ, ਉਹ ਅਸੀਂ ਦੇਣ ਨੂੰ ਤਿਆਰ ਹੈ, ਪਰ ਪਹਿਲ ਪ੍ਰਸ਼ਾਸਨ ਕਰੇ। ਇਹਦੇ ਲਈ ਸਰਕਾਰ ਨੂੰ ਵੀ ਜਾਗਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਅੱਜ ਇਹ ਇੱਕ ਪਿੰਡ 'ਚ ਹੋਇਆ, ਫਿਰ ਦੂਜੇ 'ਚ ਹੋਇਆ, ਹੁਣ ਚੌਤਰਫਾ ਇਹ ਜਿਹੜੇ ਹੈ ਮਰਡਰ ਹੋਣ ਲੱਗ ਗਏ। ਇਹਦੇ ਲਈ ਸਰਕਾਰ ਨੂੰ ਜਾਗਣਾ ਪਊਗਾ, ਸਰਕਾਰ ਨੂੰ ਧਿਆਨ ਦੇਣਾ ਪਊਗਾ ਇਹਨਾਂ ਗੱਲਾਂ 'ਤੇ।
मेरा नाम बागड़ मियाँ।
जो मसला चल रहा है आजकल प्रवासियों का लेके, दौड़ा रहे हैं उनको पंजाबी, क्या कहना चाहते हो आप?
वो तो देखिए, वो तो गलत है, गलत है, ठीक है। एक के सजा सबके हो रहा। जो गलत किया है उसको फांसी होना चाहिए। हम लोग का तो यही मांग है। कहीं के हो, यूपी के हो, बिहार के हो, पंजाब के हो, कहीं के हो, उसका फांसी होना चाहिए। कहाँ से जो वो भी बच्चे हैं, भाई हैं, समझ गए, हम लोग के यही है।